ਐਂ ਫੜ ਕੇ ਰੱਖੀ ਵਾ ਆਪਦੇ ਉੱਤੇ ਰੱਖ ਲਾ। ਫੁੱਲ ਵਾਲੇ ਟਰੈਕਟਰ ਵੀ ਬਣਾ ਲਈ ਇਹਨੇ। ਇੱਧਰ ਉਂਗਲਾਂ ਲਾ।
ਚਾਦਰ ਫਟੇ ਨਾ ਮੈਂ ਲਾਵਾਂ ਟਾਕੀ,
ਇੰਨੇ ਕੈਮਰੇ ਵਾਂਗੂ ਬਣ
ਓਏ ਪਰ ਫਟੇ ਤਾਂ ਮੈਂ ਪੀਣਾ ਕੀ, ਰੁੱਕ ਜੇ ਦੁਨੀਆ ਮੇਰਾ ਹੋਵੇ ਗੁਜ਼ਾਰਾ। ਓ ਸੋਹਣਾ ਪੀਰ ਰੁੱਸੇ ਤਾਂ ਮੈਂ ਜੀਣਾ ਕੀ। ਆਉਂਦਾ ਛੜੀਆ ਖੇਡਦਾ ਆਉਂਦਾ ਵਿੱਚ ਦਰਬਾਰ ਦੇ ਜੀ, ਉਹ ਕਾਲੀ ਧਾਰ ਦੇ ਜੀ। ਆਰਾ ਛੜੀਆ ਖੇਡਦਾ ਆਉਂਦਾ ਵਿੱਚ ਦਰਬਾਰ ਦੇ ਜੀ, ਉਹ ਕਾਲੀ ਧਾਰ ਦੇ ਜੀ। ਬਾਬੇ ਦਾ ਛੜੀਆ ਖੇਡਦਾ ਆਉਂਦਾ ਵਿੱਚ ਦਰਬਾਰ ਦੇ ਜੀ, ਉਹ ਕਾਲੀ ਧਾਰ ਦੇ ਜੀ। ਉਹ ਵਿੱਚ ਦਰਬਾਰ ਦੇ ਜੀ, ਉਹ ਕਾਲੀ ਧਾਰ ਦੇ ਜੀ। ਜੇ ਤੂੰ ਆਵੇਂ ਪਾਰ ਲਗਾਵੇਂ ਪੀਰਾਂ ਲੱਗੇ ਦਰਦ ਗਵਾਵੇਂ। ਜੇ ਤੂੰ ਆਵੇਂ ਪਾਰ ਲਗਾਵੇਂ ਪੀਰਾਂ ਲੱਗੇ ਦਰਦ ਗਵਾਵੇਂ। ਜੇ ਤੂੰ ਆਵੇਂ ਪਾਰ ਲਗਾਵੇਂ ਬਾਬਾ ਲੱਗੇ ਦਰਦ ਗਵਾਵੇਂ। ਜੇ ਤੂੰ ਆਵੇਂ ਪਾਰ ਲਗਾਵੇਂ ਬਾਬਾ ਲੱਗੇ ਦਰਦ ਗਵਾਵੇਂ। ਜਿਹੜੇ ਭੈਣਾਂ ਨੂੰ ਮੈਂ ਉਹ ਵੀ ਦਰਬਾਰ ਦੇ ਜੀ, ਉਹ ਕਾਲੀ ਧਾਰ ਦੇ ਜੀ। ਪੀਰ ਦਾ ਛੜੀਆ ਖੇਡਦਾ ਆਉਂਦਾ ਵਿੱਚ ਦਰਬਾਰ ਦੇ ਜੀ, ਉਹ ਕਾਲੀ ਧਾਰ ਦੇ ਜੀ। ਬਾਬੇ ਦਾ ਛੜੀਆ ਖੇਡਦਾ ਆਉਂਦਾ ਵਿੱਚ ਦਰਬਾਰ ਦੇ ਜੀ, ਉਹ ਕਾਲੀ ਧਾਰ ਦੇ ਜੀ। ਉਹ ਵਿੱਚ ਦਰਬਾਰ ਦੇ ਜੀ, ਉਹ ਕਾਲੀ ਧਾਰ ਦੇ ਜੀ। ਜੈ ਹੋ। ਤੇਰੇ ਸੰਗਲਾਂ ਦੀ ਰਾਣੀ ਜਿਹੜੀ ਤੂੰ ਛਾਣ ਦੇ ਪਾਣੀ। ਤੇਰੇ ਸੰਗਲਾਂ ਦੀ ਰਾਣੀ ਜਿਹੜੀ ਤੂੰ ਛਾਣ ਦੇ ਪਾਣੀ। ਗੁਰੂਆਂ ਸੰਗਲਾਂ ਦੀ ਰਾਣੀ ਜਿਹੜੀ ਤੂੰ ਛਾਣ ਦੇ ਪਾਣੀ। ਗੁਰੂਆਂ ਸੰਗਲਾਂ ਦੀ ਰਾਣੀ ਜਿਹੜੀ ਤੂੰ ਛਾਣ ਦੇ ਪਾਣੀ। ਆਪਾਂ ਕਿਉਂ ਲਜਾਉਣਾ ਤਾਣੀ ਦਰਬਾਰ ਦੇ ਜੀ, ਉਹ ਕਾਲੀ ਧਾਰ ਦੇ ਜੀ। ਬਾਬੇ ਦਾ ਛੜੀਆ ਖੇਡਦਾ ਆਉਂਦਾ ਵਿੱਚ ਦਰਬਾਰ ਦੇ ਜੀ, ਉਹ ਕਾਲੀ ਧਾਰ ਦੇ ਜੀ। ਬਾਬੇ ਦਾ ਛੜੀਆ ਖੇਡਦਾ ਆਉਂਦਾ ਵਿੱਚ ਦਰਬਾਰ ਦੇ ਜੀ, ਉਹ ਕਾਲੀ ਧਾਰ ਦੇ। ਉਹ ਦਰਬਾਰ ਦੇ ਜੀ, ਉਹ ਕਾਲੀ ਧਾਰ ਦੇ ਜੀ।
ਕੌਣ ਤੇਰੀ ਚਾਂਦੀ ਬਤਾਵਾਂ ਕਾਂਜੀ ਤੋਲੇ ਸੰਗਲ ਵੇੜੀਆਂ ਵੜਦੀ। ਤੇਰੀ ਚਾਂਦੀ ਬਤਾਵਾਂ ਜੀ ਤੋਲੇ ਸੰਗਲ ਵੇੜੀਆਂ ਵੜਦੀ। ਤੇਰੀ ਚਾਂਦੀ ਬਤਾਵਾਂ ਕਾਂਜੀ ਤੋਲੇ ਸੰਗਲ ਵੇੜੀਆਂ ਵੜਦੀ। ਤੇਰੀ ਚਾਂਦੀ ਬਤਾਵਾਂ ਜੀ ਤੋਲੇ ਸੰਗਲ ਵੇੜੀਆਂ ਵੜਦੀ। ਆਕੜ ਗੋਰੇ ਦੀ ਆਕੜ ਕਰਦੀ ਵਿੱਚ ਦਰਬਾਰ ਦੇ ਜੀ ਉਹ ਕਾਲੀ ਦੇ ਜੀ। ਉਹ ਤੇਰਾ ਛੜੀਆ ਖੇਡਦਾ ਆਉਂਦਾ ਵਿੱਚ ਦਰਬਾਰ ਦੇ ਜੀ ਉਹ ਕਾਲੀ ਦੇ ਜੀ। ਉਹ ਖੜੀਆ ਸੰਗ ਜਾਬੜਾ ਪਾਵੇ ਵਿੱਚ ਦਰਬਾਰ ਦੇ ਜੀ ਉਹ ਕਾਲੀ ਦੇ ਜੀ।
ਬੋਲ ਪੀਰ ਦੇ ਸੱਚੇ ਦਰਬਾਰ ਦੀ, ਬੋਲ ਬਾਬਾ ਲੱਖ ਦਾ ਲਾਲਾਂ ਵਾਲੇ ਪੀਰ ਦੀ, ਬੋਲ ਬਾਬੇ ਕੋਟ ਵਾਲੇ ਫਕੀਰ ਦੀ, ਬੋਲ ਬਾਬੇ ਖਾਨ ਢੋਡੇ ਪੀਰ ਦੀ, ਬੋਲ ਬਾਬੇ ਭੈਰੋਂ ਛੜੀਏ ਜਵਾਨ ਦੀ, ਬੋਲ ਆ ਸ਼ਕਤੀ ਦੁਰਗਾ ਮਹਾਮਾਈ ਦੀ, ਬੋਲ ਮਾਂ ਮਸਾਣੀ ਰਾਣੀ ਦੀ, ਬੋਲ ਮਾਂ ਸ਼ਾਮ ਗੁਰਮੋਹਣੀ ਦੇ ਦਰਬਾਰ ਦੀ, ਬੋਲ ਤਿੰਨ ਤਰਲੋਕੀ ਬਾਬੇ ਨਾਨਕ ਦੀ, ਬੋਲ ਨਾਉ ਨਾਥ ਚੁਰਾਸੀ ਸਿੱਧਾ ਬਵੰਜਾ ਪੀਰਾਂ ਦੇ ਦਰਬਾਰ ਦੀ, ਬੋਲ ਇਸ ਗੱਦੀ ਦੇ ਭਾਗ ਦੀ, ਬੋਲ ਆਪਣੇ ਆਪਣੇ ਗੁਰੂ ਮਹਾਰਾਜ ਦੀ, ਬੋਲ ਗੁਰਗੱਦੀਆਂ ਦੇ ਮਾਲਕ ਬਾਬੇ ਕੈਲੇ ਸ਼ੇਖ ਦੀ, ਕੱਢ ਕੇ ਬੋਲ ਬਾਬੇ ਮੰਗੂ ਸ਼ੇਖ ਦੀ, ਕੱਢ ਕੇ ਬੋਲ ਬਾਬੇ ਯੋਰੇ ਸ਼ੇਖ ਦੀ, ਬੋਲ ਆਈ ਸਾਧ ਸੰਗਤ ਦੀ, ਕੱਢ ਕੇ ਬੋਲ ਤੇਰੀ ਸਾਧ ਸੰਗਤ ਦੀ।
ਤੈਨੂੰ ਰੋਜ਼ ਰੋਜ਼ ਨੀ ਕਹਿਣਾ ਔਖਾ ਹੋ ਗਿਆ ਵਿਛੋੜਾ ਸਹਿਣਾ। ਤੈਨੂੰ ਰੋਜ਼ ਰੋਜ਼ ਨੀ ਕਹਿਣਾ ਔਖਾ ਹੋ ਗਿਆ ਵਿਛੋੜਾ ਸਹਿਣਾ। ਤੈਨੂੰ ਰੋਜ਼ ਰੋਜ਼ ਨੀ ਕਹਿਣਾ ਔਖਾ ਹੋ ਗਿਆ ਵਿਛੋੜਾ ਸਹਿਣਾ। ਤੈਨੂੰ ਰੋਜ਼ ਰੋਜ਼ ਨੀ ਕਹਿਣਾ ਔਖਾ ਹੋ ਗਿਆ ਵਿਛੋੜਾ ਸਹਿਣਾ। ਬੰਨੇ ਦਰਦੀ ਕਹਿਣਾ ਵਿੱਚ ਦਰਬਾਰ ਦੇ ਨੀ ਉਹ ਕਾਲੀ ਧਾਰ ਦੇ ਨੀ। ਉਹ ਤੇਰਾ ਛੜੀਆ ਖੇਡਦਾ ਆਉਂਦਾ ਵਿੱਚ ਦਰਬਾਰ ਦੇ ਨੀ ਉਹ ਕਾਲੀ ਧਾਰ ਦੇ ਨੀ। ਉਹ ਛੜੀਆ ਸੰਗ ਜਾਬੜਾ ਪਾਵੇ ਵਿੱਚ ਦਰਬਾਰ ਦੇ ਨੀ ਉਹ ਕਾਲੀ ਧਾਰ ਦੇ ਨੀ। ਉਹ ਦਰਬਾਰ ਦੇ ਨੀ ਉਹ ਕਾਲੀ ਧਾਰ ਦੇ।
ਓਏ ਹਿੰਦੂ ਕੋ ਰਾਮ ਰਾਮ, ਮੁਸਲਮਾਨ ਕੋ ਸਲਾਮ। ਆਈ ਸਾਧ ਸੰਗਤ ਦੀ ਚੌਂਕੀ ਮਨਜ਼ੂਰ, ਆਈ ਸਾਧ ਸੰਗਤ ਦੀ ਚੌਂਕੀ ਮਨਜ਼ੂਰ। ਬਾਬਾ ਕਹਿੰਦਾ ਪੁੱਛ ਮਿਲੇ ਨਾ ਮਿਲੇ, ਬੇੜੇ ਕੁੱਲ ਦੇ ਪਾਰ। ਬੇੜੇ ਕਿਹਦੇ ਪਾਰ? ਜਿਹਦੇ ਪੱਲੇ ਸਿਦਕ ਭਰੋਸਾ, ਮਨ ਲੱਗਿਆ ਮੇਰੇ ਪੀਰ ਨਾਲ। ਬਾਬਾ ਕਹਿੰਦਾ ਮਨ ਲਾ ਲਓ, ਮੰਦਰ ਲਾ ਲਓ, ਮਸੀਤ ਲਾ ਲਓ, ਗੁਰੂ ਘਰ ਲਾ ਲਓ, ਚਾਹੇ ਕਿਤੇ ਗੱਦੀ ਤੇ ਲਾ ਲਓ। ਬਾਬਾ ਕਹਿੰਦਾ ਜਿੱਥੇ ਮਨ ਲਾ ਲਿਆ, ਮੈਂ ਉੱਥੇ ਹੀ ਬੇੜੀਆਂ ਪੱਤਲਾਂ ਲਾ ਦਿੰਦਾ ਓਏ।
ਧੰਨਾ ਬਾਬਾ।
ਬਾਬਾ ਕਹਿੰਦਾ ਮੈਂ ਉੱਥੇ ਹੀ ਬੇੜੀਆਂ ਬੰਨੇ ਲਾ ਦਿੰਦਾ।
ਵਾਹ ਜੀ।
ਚੱਲੇ ਮਹਾਰਾਜ। ਬਸ
ਲਾਉਣੇ ਕਿਹੜੀਆਂ ਗੱਲਾਂ ਤੋਂ ਹਾਵੇ, ਤੇਰੀ ਤੋਂ ਚੱਲੀ ਨਾ ਜਾਵੇ। ਕਿਹੜੀਆਂ ਗੱਲਾਂ ਤੋਂ ਹਾਵੇ, ਤੇਰੀ ਤੋਂ ਚੱਲੀ ਨਾ ਜਾਵੇ। ਲਾਉਣੇ ਕਿਹੜੀਆਂ ਗੱਲਾਂ ਤੋਂ ਹਾਵੇ, ਤੇਰੀ ਤੋਂ ਚੱਲੀ ਨਾ ਜਾਵੇ। ਲਾਉਣੇ ਕਿਹੜੀਆਂ ਗੱਲਾਂ ਤੋਂ ਹਾਵੇ, ਤੇਰੀ ਤੋਂ ਚੱਲੀ ਨਾ ਜਾਵੇ। ਸਾਡਾ ਕੀ ਤੇਰੇ ਤੇ ਜਾਵੇ ਦਰਬਾਰ ਦੇ ਜੀ, ਉਹ ਕਾਲੀ ਬਾਬੇ ਜੀ। ਬੰਦੇ ਨਾਲ ਛੜੀਆ ਖੇਡਦਾ ਆਉਂਦਾ ਦਰਬਾਰ ਦੇ ਜੀ, ਉਹ ਕਾਲੀ ਬਾਬੇ ਜੀ। ਬੰਦੇ ਨਾਲ ਛੜੀਆ ਖੇਡਦਾ ਆਉਂਦਾ ਦਰਬਾਰ ਦੇ ਜੀ, ਉਹ ਕਾਲੀ ਬਾਬੇ ਜੀ।
ਬੋਲ ਪੀਰ ਦੇ ਸੱਚੇ ਦਰਬਾਰ ਦੀ। ਆ ਓਏ ਭਾਈ ਕਮੇਟੀ ਵਾਲਿਓ, ਆਓ ਭਾਈ ਕਮੇਟੀ ਵਾਲਿਓ, ਸਭ ਤੋਂ ਪਹਿਲਾਂ ਤੁਹਾਨੂੰ ਪੀਰਖਾਨੇ ਕਮੇਟੀ ਨੂੰ, ਇਸ ਨਗਰ ਨੂੰ, ਇਸ ਪੰਚਾਇਤ ਨੂੰ ਮੇਰੇ ਗੁਰੂ ਬਾਬਾ ਨਾਇਬ ਖਾਨ ਵੱਲੋਂ ਭੰਡਾਰੇ ਦੀਆਂ ਲੱਖ ਲੱਖ ਮੁਬਾਰਕ।
ਵਾਹ ਜੀ।
ਮੇਰੇ ਪੀਰ ਦਾ ਕੀ ਹੁਕਮ ਆ? ਮੇਰਾ ਪੀਰ ਕਹਿੰਦਾ ਜੋ ਤੁਸੀਂ ਮੇਰੇ ਪੀਰ ਦੇ ਨਾਂ ਤੇ, ਮੇਰੇ ਪੀਰ ਦੇ ਰਾਹ ਤੇ, ਜੋ ਬਾਬਾ ਕਹਿੰਦਾ ਸਾਰੇ ਨਗਰ ਨੇ ਤਿਲ ਫੁੱਲ ਪਾਤਾ, ਜੋ ਅੰਨ ਪਾਣੀ ਲਾਤਾ, ਜੋ ਤੇਲ ਕੜਾਹੀਆਂ, ਜੋ ਸ਼ੱਕਰ ਪਤਾਸੇ, ਜੋ ਚੂਨ ਭੂਨ ਬਾਬਾ ਕਹਿੰਦਾ ਲਾਤੀ, ਤੇ ਮੈਂ ਧੁਰ ਦਰਗਾਹ ਮਨਜ਼ੂਰ ਕਰ ਲਈ।
ਵਾਹ ਜੀ।
ਧੁਰ ਦਰਗਾਹ ਮਨਜ਼ੂਰ ਕਰ ਲਈ, ਦਾਣੇ ਦਾਣੇ ਤੇ ਮੋਹਰ ਲਾਤੀ, ਦਾਣੇ ਦਾਣੇ ਤੇ ਮੋਹਰ ਲਾਤੀ। ਤੇ ਬਾਬਾ ਕਹਿੰਦਾ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ ਨੇ, ਤੇ ਕਹਿੰਦਾ ਐਂ ਸੇਵਾ ਕਰੀ ਚੱਲਿਓ, ਠੀਕ ਆ। ਤੇ ਪਹਿਲਾਂ ਕੀ ਤੇ ਬਾਬਾ ਕਹਿੰਦਾ ਅੱਜ ਕੀ ਹੋ, ਤੇ ਬਾਬਾ ਕਹਿੰਦਾ ਮੂਹਰਲੇ ਭੰਡਾਰੇ ਤੇ ਦੇਖਿਓ ਤੇ ਹੁੰਦਾ ਕੀ ਆ, ਠੀਕ ਆ। ਤੇ ਐਂ ਨਿੰਮ ਕੇ ਚੱਲਿਓ। ਤੇ ਬਾਬਾ ਕਹਿੰਦਾ ਤੁਸੀਂ ਤਾਂ ਤਰਨੇ ਸੀਗੇ, ਤੇ ਜਾਓ, ਬਾਬਾ ਕਹਿੰਦਾ ਸਾਰਾ ਨਗਰ ਵੀ ਤਰ ਗਿਆ, ਤੇ ਸਾਰਾ ਨਗਰ ਵੀ ਤਰ ਗਿਆ। ਚੱਲਿਓ ਮਹਾਰਾਜ।
ਜੇ ਤੂੰ ਆਵੇਂ ਪਾਰ ਲੰਘਾਵੇ, ਪੀਰਾਂ ਲੱਗੇ ਜੇ ਦਰਦ ਗਵਾਵੇ। ਜੇ ਤੂੰ ਆਵੇਂ ਪਾਰ ਲੰਘਾਵੇ, ਪੀਰਾਂ ਲੱਗੇ ਦਰਦ ਗਵਾਵੇ। ਗੱਡੀ ਆਵੇਂ ਪਾਰ ਲੰਘਾਵੇ, ਮੇਰੇ ਲੱਗੇ ਜੇ ਦਰਦ ਗਵਾਵੇ। ਓ ਜੇ ਤੂੰ ਆਵੇਂ ਪਾਰ ਲੰਘਾਵੇ, ਮੇਰੇ ਲੱਗੇ ਦਰਦ ਗਵਾਵੇ। ਤੂੰ ਨੰਦਰਾਂ ਬੰਦਿਆਂ ਨੂੰ ਲਾਉਣਾ ਵਿੱਚ ਦਰਬਾਰ ਦੇ ਜੀ, ਉਹ ਕਾਲੀ ਧਾਰ ਦੇ ਜੀ। ਬਾਬੇ ਦਾ ਛੜੀਆ ਖੇਡਦਾ ਆਉਂਦਾ ਵਿੱਚ ਦਰਬਾਰ ਦੇ ਜੀ, ਉਹ ਕਾਲੀ ਧਾਰ ਦੇ ਜੀ। ਉਹ ਸੜੀਆ ਸੰਗ ਜਾਬੜਾ ਪਾਵੇ ਵਿੱਚ ਦਰਬਾਰ ਦੇ ਜੀ, ਉਹ ਕਾਲੀ ਧਾਰ ਦੇ ਜੀ। ਉਹ ਵਿੱਚ ਦਰਬਾਰ ਦੇ ਜੀ, ਉਹ ਕਾਲੀ ਧਾਰ ਦੇ ਜੀ।
ਬਾਬਾ ਕਹਿੰਦਾ ਸੇਵਾ ਵਾਲੀ ਸੇਵਾ ਮਨਜ਼ੂਰ ਆ ਤੇ ਦੋਜ ਵਾਲੀ ਦੋਜ ਮਨਜ਼ੂਰ ਆ। ਜਿਹਨੇ ਦੋ ਵੀ ਤਿਲ ਫੁੱਲ ਬਾਬਾ ਕਹਿੰਦਾ ਢਿੱਡ ਪੇਟ ਬੰਨ ਕੇ ਲਾਤਾ, ਬਾਬਾ ਕਹਿੰਦਾ ਮੈਂ ਸਭ ਦਾ ਕਿਣਕਾ ਕਿਣਕਾ ਮਨਜ਼ੂਰ ਕਰ ਲਿਆ। ਤੇ ਬਾਬਾ ਕਹਿੰਦਾ ਕਮੇਟੀ ਵਾਲੇ ਅਸੀਂ ਏਕਾ ਕਰਕੇ ਚੱਲਿਓ, ਠੀਕ ਆ? ਤੇ ਅਸੀਂ ਚੱਲਿਓ ਕਹਿੰਦਾ ਬਾਬਾ ਕਹਿੰਦਾ ਰਲ ਕੇ, ਤੇ ਕਹਿੰਦਾ ਮੈਂ ਤਰ ਤਰ ਭੁੱਲਣ ਲਾ ਦੂੰਗਾ। ਬਾਬਾ ਕਹਿੰਦਾ ਅਸੀਂ ਸੰਗਤ ਦੇ ਚਰਨਾਂ 'ਚ ਨਹੀਂ ਝੱਕਿਓ, ਠੀਕ ਆ? ਤੇ ਜੋ ਵੀ ਬਾਬਾ ਕਹਿੰਦਾ ਜੋ ਮੇਰੇ ਨਾਂ ਤੇ ਜੈਸੀ ਵੀ ਸੇਵਾ ਕਰਤੀ, ਬਾਬਾ ਕਹਿੰਦਾ ਸਭ ਤੋਂ ਦਰਗਾਹ ਮਨਜ਼ੂਰ ਆ, ਸਭ ਤੋਂ ਦਰਗਾਹ ਮਨਜ਼ੂਰ ਆ ਗਈ, ਠੀਕ ਆ? ਬਾਬਾ ਕਹਿੰਦਾ ਛਕ ਗਿਆ ਉਹ ਵੀ ਤਰ ਗਿਆ, ਜਿਹੜਾ ਛਕਾ ਗਿਆ ਉਹ ਵੀ ਤਰ ਗਿਆ, ਤੇ ਬਾਬਾ ਕਹਿੰਦਾ ਜਿਹੜਾ ਝੂਠੇ ਬਰਤਨ ਮਾਂਜ ਗਿਆ ਉਹ ਵੀ ਤਰ ਗਿਆ, ਜਾਂ ਉਹ ਬਾਬਾ ਕਹਿੰਦਾ ਜਿਹੜਾ ਗਾਲਾਂ ਦੇ ਗਿਆ ਉਹ ਵੀ ਤਰ ਗਿਆ, ਠੀਕ ਆ? ਐਂ ਸੇਵਾ ਕਰਿਓ, ਠੀਕ ਆ? ਇੱਕ ਅਵਾਰਾ ਗਊਆਂ ਨੂੰ ਪੱਠੇ ਪਾਉਣੇ ਨੇ ਸਾਰੇ ਕਮੇਟੀ ਵਾਲੇ ਨੇ ਰਲ ਕੇ, ਠੀਕ ਆ? ਸਾਰੇ ਕਮੇਟੀ ਵਾਲੇ ਨੇ ਰਲ ਕੇ ਪਾਉਣੇ ਨੇ ਇਹ। ਮਨਜ਼ੂਰਾ ਮਨਜ਼ੂਰਾ ਮਨਜ਼ੂਰਾ। ਜਿਹਦੇ ਸੱਤ ਦਿਨ ਪੱਠੇ ਪਾਤੇ ਇਹ, ਉਹਦੇ ਬਾਅਦ ਚੌਂਕੀ ਜਾ ਕੇ ਇੱਕ ਭੈਣੀ ਮੱਥਾ ਟੇਕ ਆਇਓ, ਉਹ ਤੁਹਾਨੂੰ ਸਾਰਾ ਪਤਾ, ਠੀਕ ਆ? ਤੇ ਜਾਂ ਬਾਬਾ ਕਹਿੰਦਾ ਜੈ ਜੈਕਾਰਾ ਬੇੜੇ ਪਾਰ ਨੇ, ਠੀਕ ਆ? ਤੇ ਬਾਬੇ ਦਾ ਨਿਗਾਹ ਤਾਂ ਬਾਹਲੀ ਦੂਰ ਹੈ ਨਹੀਂ ਸੁੱਥੋਂ, ਠੀਕ ਆ? ਤੇ ਉਹ ਤੁਹਾਨੂੰ ਸਾਰਾ ਪਤਾ ਹੀ ਹੈ, ਠੀਕ ਆ? ਜੋ ਸਰਦਾ ਸਾਜਿਆਂ ਨੂੰ ਟੇਕੋ ਮੱਥਾ ਤੇ ਜੋ ਸੰਗਤ ਦੀ ਸੇਵਾ ਕਰੋ। ਬਸ ਜੈ ਜੈਕਾਰ ਬੇੜੇ ਪਾਰ। ਚੱਲਿਓ ਮਹਾਰਾਜ।
ਉਹ ਕੱਕੀ ਬਣ ਗਿਆ ਬਣਾ ਦੀ ਬਾਬਾ ਜਾਵੇ, ਆਪ ਕਿੱਥੇ ਸੌਂ ਗਿਆ ਬਾਬਿਆ। ਕੱਕੀ ਬਣ ਗਿਆ ਬਣਾ ਦੀ ਬਾਬਾ ਜਾਵੇ, ਆਪ ਕਿੱਥੇ ਸੌਂ ਗਿਆ ਬਾਬਿਆ। ਉਹ ਕੱਕੀ ਬਣ ਗਿਆ ਦੀ ਬਾਬਾ ਜਾਵੇ, ਓਏ ਆਪ ਕਿੱਥੇ ਸੌਂ ਗਿਆ ਬਾਬਿਆ। ਓ ਆਪ ਕਿੱਥੇ ਸੌਂ ਗਿਆ ਬਾਬਾ। ਓ ਆਪ ਕਿੱਥੇ ਸੌਂ ਗਿਆ ਬਾਬਿਆ।
ਲੰਮੇ ਪੈਂਦੇ ਦੂਰ ਚੜਾਈਆਂ ਔਖੇ ਤੇਰੀਆਂ ਰਾਵਾਂ। ਓ ਲੰਮੇ ਪੈਂਦੇ ਦੂਰ ਚੜਾਈਆਂ ਔਖੇ ਤੇਰੀਆਂ ਰਾਵਾਂ। ਆਪ ਤੋਂ ਗਿਆ ਪਾਰ ਦਰਿਆਵਾਂ ਮੈਂ ਕਿਹੜੇ ਦਰ ਜਾਵਾਂ। ਓ ਆਪ ਤੋਂ ਗਿਆ ਪਾਰ ਦਰਿਆਵਾਂ ਮੈਂ ਕਿਹੜੇ ਦਰ ਜਾਵਾਂ। ਆਪ ਤੋਂ ਗਿਆ ਪਾਰ ਸਮੁੰਦਰੋਂ ਮੈਂ ਕਿਹੜੇ ਦਰ ਜਾਵਾਂ। ਓ ਆਪ ਤੋਂ ਗਿਆ ਪਾਰ ਦਰਿਆਵਾਂ ਮੈਂ ਕਿਹੜੇ ਦਰ ਜਾਵਾਂ। ਤੂੰ ਤਾਂ ਕਹਿ ਲੈ ਸ਼ੈਤਾਨੀ ਵਿੱਚੋਂ ਪਾਵੇਂ। ਓਏ ਆਪ ਕਿੱਥੇ ਸੌਂ ਗਿਆ ਦਾਤਿਆ। ਓ ਕੱਚੀ ਬੰਨ ਗਿਆ ਮਨਾਂ ਦੀ ਬਾਬਾ ਜਾਵੇ। ਓਏ ਆਪ ਕਿੱਥੇ ਸੌਂ ਗਿਆ ਦਾਤਿਆ। ਕੱਚੀ ਬੰਨ ਗਿਆ ਮਨਾਂ ਦੀ ਬਾਬਾ ਜਾਵੇ। ਓਏ ਆਪ ਕਿੱਥੇ ਸੌਂ ਗਿਆ ਦਾਤਿਆ। ਓਏ ਸਮੁੰਦਰ ਨੂੰ ਸੋਈ ਉੱਪਰ ਦੇ ਜਿਹੜੇ ਮਰ ਮਰ ਜਾਉਂਦੇ। ਓਏ ਸਮੁੰਦਰ ਨੂੰ ਸੋਈ ਉੱਪਰ ਦੇ ਜਿਹੜੇ ਮਰ ਮਰ ਜਾਉਂਦੇ। ਛੱਡ ਕੇ ਦੁਨੀਆਦਾਰੀ ਜਿਹੜੇ ਨਾਮ ਗੁਰੂ ਦਾ ਚਾਹੁੰਦੇ। ਛੱਡ ਕੇ ਦੁਨੀਆਦਾਰੀ ਜਿਹੜੇ ਨਾਮ ਗੁਰੂ ਦਾ ਚਾਹੁੰਦੇ। ਛੱਡ ਕੇ ਦੁਨੀਆਦਾਰੀ ਜਿਹੜੇ ਨਾਮ ਪੀਰ ਦਾ ਚਾਹੁੰਦੇ। ਉਹ ਛੱਡ ਕੇ ਦੁਨੀਆਦਾਰੀ ਜਿਹੜੇ ਨਾਮ ਗੁਰੂ ਦਾ ਚਾਹੁੰਦੇ। ਤੂੰ ਤਾਂ ਚੱਲ ਕੇ ਚਾਹੇ ਵਿੱਚੋਂ ਆਵੇਂ। ਓਏ ਆਪ ਕਿੱਥੇ ਸੌਂ ਗਿਆ ਦਾਤਿਆ। ਓ ਕੱਚੀ ਬੰਨ ਗਿਆ ਮਨਾਂ ਦੀ ਬਾਬਾ ਜਾਵੇ।
ਬੋਲ ਪੀਰ ਦੇ ਸੱਚੇ ਦਰਬਾਰ ਦੀ। ਆਏ ਸੰਗ ਤੇ ਮੇਰੇ ਪੀਰ ਦੇ ਦਰਬਾਰ ਚੋਂ ਕੀ ਹੁਕਮ ਆਇਆਗਾ? ਕਣ ਹੁਣ ਹੁਣ ਮਿੱਠੀ ਮਰਾਤ ਦੀ ਬਾਬਤ, ਮਿੱਠੀ ਮਰਾਤ ਦੀ ਬਾਬਤ ਕਣ ਹੁਣ ਬਾਬੇ ਤੋਂ ਪੁੱਤ ਮੰਗਦੇ ਹੋਣ। ਮਿੱਠੀ ਮਰਾਤ ਦੀ ਬਾਬਤ ਕਣ,
ਹੈ ਭਾਈ ਕਿਸੇ ਦੇ ਭਰ ਦੂ ਝੋਲੀ ਬਾਬਾ
ਮਿੱਠੀ ਮਰਾਤ ਦੀ ਬਾਬਤ ਕਣ, ਮਿੱਠੀ ਮਰਾਤ ਦੀ ਬਾਬਤ ਕਣ ਨੇ ਤੇ ਬਾਬੇ ਤੋਂ ਪੁੱਤ ਮੰਗਦੇ ਨੇ ਤੇ ਬੈਠੇ ਮਣੀ ਮਨ ਸੋਚੀ ਵੀ ਜਾਂਦੇ ਨੇ। ਮਿੱਠੀ ਮਰਾਤ ਦੀ ਬਾਬਤ।
ਉਧਰ ਪਿਆ ਦੇ।
ਆਓ ਜੱਟ ਦਾ ਦਾਦਾ ਬਾਬਾ ਮੈਂ ਕੁਝ ਵੀ ਨਹੀਂ ਜਾਣਦਾ। ਜੱਟ ਦਾ ਦਾਦਾ ਬਾਬਾ ਕੁਝ ਵੀ ਨਹੀਂ ਜਾਣਦਾ। ਉਹ ਤੱਕ ਲਿਆ ਭਰੋਸਾ ਬਾਬਾ ਮੈਨੂੰ ਤੇਰੇ ਨਾਮ ਦਾ। ਉਹ ਤੱਕ ਲਿਆ ਭਰੋਸਾ ਬਾਬਾ ਮੈਨੂੰ ਤੇਰੇ ਨਾਮ ਦਾ। ਉਹ ਤੱਕ ਲਿਆ ਭਰੋਸਾ ਗੁਰੂਆ ਮੈਨੂੰ ਤੇਰੇ ਨਾਮ ਦਾ। ਉਹ ਤੱਕ ਲਿਆ ਭਰੋਸਾ ਗੁਰੂਆ ਤੇਰੇ ਨਾਮ ਦਾ। ਨਾਮ ਦੇ ਪੰਜ ਕਰਾਂਗੇ। ਓਏ ਆਪ ਕਿੱਥੇ ਸੌਂ ਗਿਆ ਬਾਬਿਆ।
ਓ ਕੱਕੀ ਬੰਨ ਗਿਆ ਮਨਾਂ ਦੀ ਬਾਬਾ ਜਾਵੇ।
ਓਏ ਆਪ ਕਿੱਥੇ ਸੌਂ ਗਿਆ ਬਾਬਿਆ। ਉਹ ਕੱਕੀ ਬੰਨ ਗਿਆ ਮਨਾਂ ਦੀ ਬਾਬਾ ਜਾਵੇ।